ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ Facebook page Brar Dairy Farm Moga ਤੇ। ਜੇ ਕਿਸੇ ਵੀਰ ਨੇ ਵੀਡੀਓ ਬਣਵਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ 8872610778। ਜਿਨ੍ਹਾਂ ਵੀਰਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰ ਲਓ ਤੇ ਨਾਲ ਘੰਟੀ ਦਾ ਬਟਨ ਆਲ ਤੇ ਸੈੱਟ ਕਰ ਲਓ ਜੀ। ਅੱਜ ਦੀ ਵੀਡੀਓ ਪਿੰਡ ਸੱਦਾ ਸਿੰਘ ਵਾਲਾ, ਤਹਿਸੀਲ ਤੇ ਜ਼ਿਲ੍ਹਾ ਬਾਈ ਨੂੰ ਮੋਗਾ ਹੀ ਪੈਂਦੇ ਆ, ਜਿਹੜੇ ਘਰੋਂ ਵੀਡੀਓ ਬਣਾ ਰਹੇ ਆ। ਬਾਈ ਵਪਾਰ ਦਾ ਕੰਮ ਕਰਦੇ ਆ, ਰੂਟੀਨ 'ਚ ਹੀ ਪਸ਼ੂ ਆਉਂਦੇ ਰਹਿੰਦੇ ਨੇ, ਰੂਟੀਨ 'ਚ ਹੀ ਆਪਣੇ ਚੈਨਲ ਤੇ ਵੀਡੀਓ ਹੁੰਦੀਆਂ ਰਹਿੰਦੀਆਂ ਨੇ। ਅੱਜ ਦੋ ਐਨੀਮਲ ਸੇਲ ਆ, ਦੋਨੇ ਗਰਮੀਆਂ ਦੇ ਤੋਹਫੇ ਆ ਜੀ। ਮੁੱਲ ਰੇਟ ਜਾਇਜ਼ ਹੁੰਦੇ ਬਾਈ ਦੇ, ਤਾਜ਼ੇ ਸੂਏ ਦੋਨੇ ਪਸ਼ੂ। ਜਾਣਕਾਰੀ ਪ੍ਰੋਪਰ ਆਪਾਂ ਬਾਈ ਤੋਂ ਲੈ ਲਾਂਗੇ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ।
ਨਾਮ ਤੇ ਐਡਰੈਸ ਦੱਸ ਦਿਓ ਜੀ।
ਨਾਮ ਨਸੀਬ ਸਿੰਘ ਆ, ਪਿੰਡ ਸੱਦਾ ਸਿੰਘ, ਜ਼ਿਲ੍ਹਾ ਮੋਗਾ, ਤਹਿਸੀਲ ਮੋਗਾ ਜੀ।
ਠੀਕ ਹੈ ਜੀ, ਮੋਬਾਈਲ ਨੰਬਰ ਜੀ?
9464615952।
ਕੀ ਹੋ ਗਿਆ ਬਾਈ, ਬਹੁਤ ਟਾਈਮ ਹੋ ਗਿਆ ਵੀਡੀਓ ਨਹੀਂ ਪਾਈ?
ਨਹੀਂ, ਵੈਸੇ ਹੀ ਬਾਈ ਪਸ਼ੂ ਘਰੇਲੂ ਹੀ ਵਿਕੀ ਜਾਂਦਾ ਯਾਰ, ਤਾਂ ਕਰਕੇ ਨਹੀਂ ਤੈਨੂੰ ਫੋਨ ਲਾਇਆ ਜੀ।
ਠੀਕ ਹੈ ਜੀ। ਮਿਲਦਾ ਘੱਟ ਆ, ਵਿਕਦਾ ਬਾਹਲਾ ਹੈ।
ਹਾਂ। ਹਾਂ।
ਇਹ ਕਈਆਂ ਵੀਰਾਂ ਦੀ ਆਈ ਆ ਬਈ, ਮਿਲਦਾ ਘੱਟ ਆ, ਵਿਕੀ ਜ਼ਿਆਦਾ ਜਾਂਦਾ।
ਹਾਂ।
ਸਾਹੀਵਾਲ ਤੋਂ ਬਾਈ ਸ਼ੁਰੂ ਕਰ ਲੈਂਦੇ ਆ। ਸੂਆ ਕਿੰਨਵਾਂ ਜੀ?
ਦੂਜਾ ਬਈ ਇਹਦਾ ਸੂਆ।
ਕਦੋਂ ਸੂਈ ਆ ਜੀ?
ਸੂਈ ਹੋਊਗੀ 11:30 12 ਵਜੇ ਦੇ ਅੰਦਰ।
ਠੀਕ ਹੈ ਜੀ।
ਹਾਂ, ਜੇਰ ਜੂਰ ਪ੍ਰੋਪਰ ਓਕੇ ਆ।
ਡਨ।
ਬੱਚੇ ਨੂੰ ਜਨਮ ਦਿੱਤਾ ਇਹਨੇ।
ਠੀਕ ਹੈ ਜੀ।
ਤੇ ਹੁਣ ਮੰਨ ਕੇ ਬੌਲਾ ਆਪਾਂ ਕੱਢਿਆ ਵਾ ਬੱਚੇ ਨੂੰ ਚੁੰਘਾ ਕੇ, ਹੋਊਗਾ 2.5-3 ਕਿਲੋ ਦੇ ਅੰਦਰ ਬਾਹਰ।
ਕਿੰਨਾ ਕੱਢ ਲਿਆ ਬਾਈ? 2.5-3 ਕਿਲੋ ਬੋਲਾ ਜੀ, ਚੈੱਕ ਕਰ ਲਓ।
ਹਾਂ।
ਉਹ ਬੱਚਾ ਚਾਹੋਗੇ ਹੋਊਗਾ?
ਬਾਕੀ ਚਵਾਈ ਚੂਈ ਦੀ ਬਹੁਤ ਠੰਡੀ ਸੀਲ ਆ, ਸਾਫ ਆ ਚਵਾਈ ਦੀ, ਭਲੇ ਬਗੈਰ ਨਿਆਣੇ ਚੋਈ ਆ ਬਾਈ।
ਠੀਕ ਆ, ਕੋਈ ਭੂਰ ਛਿੱਟਾ ਥਣਾਂ ਦਾ?
ਹਾਂ, ਇੰਨੀ ਠੰਡੀ ਜਮਾ ਹੀ ਨਹੀਂ ਬਾਈ, ਥਣਾਂ ਦੀ ਫੁੱਲ ਗਰੰਟੀ।
ਗੰਨੇ ਵਰਗੀ ਹੁੰਦੀ ਆ।
ਹਾਂ।
ਕਿੰਨਾ ਕੁ ਪਾਜੂ ਦੁੱਧ ਦੀ?
ਦੁੱਧ ਯਾਰ ਜਿਹੜੇ ਹਿਸਾਬ ਨਾਲ ਵੈੜ ਦੀ ਤਿਆਰੀ ਆ, ਬਾਕੀ ਤੁਹਾਨੂੰ ਪਤਾ।
ਕਿੰਨਾ ਕੁ ਬੋਲਾ ਕੱਢ ਲਿਆ ਬਾਈ?
ਆ 2.5-3 ਕਿਲੋ ਬੋਲਾ ਹੋਊਗਾ ਬਾਈ।
2.5-3 ਕਿਲੋ ਬੋਲਾ ਕੱਢ।
ਹਾਂ, ਬੱਚੇ ਨੂੰ ਰਜਾਤਾ ਵਾ।
ਠੀਕ ਆ ਜੀ।
ਤੇ ਹੁਣ ਜਾਣੀ ਕਿ ਆਪਣੇ ਸੇ ਜਿਹੜੇ ਹਿਸਾਬ ਨਾਲ ਵੈੜ ਯਾਰ ਸਮੀ ਪਲੀ ਸੋਹਣੀ ਆ, ਘੱਟੋ ਘੱਟ 13-14 ਕਿਲੋ ਦਾ ਤਾਂ ਮਾਮੂਲੀ ਗੱਲ ਹੀ ਆ।
ਬਾਲਾ ਨਹੀਂ ਗਾ।
ਹਾਂ।
ਬਾਕੀ ਨਵਾਉਣ ਧਵਾਉਣ ਵਾਲੀ ਆ।
ਬਾਕੀ ਥਣ ਥੁਣ ਚੱਡੇ ਦੀ ਪੂਰੀ ਸਾਫ ਆ ਵੈੜ ਯਾਰ।
ਠੀਕ ਆ, ਤੋਰ ਕੇ ਦਿਖਾ ਦੀ ਬਾਈ।
ਹਾਂ, ਨਹਾਉਣ ਧੋਣ ਵਾਲੀ ਆ ਬਾਈ।
ਤਾਜੀ ਸੂਈ ਕਰਕੇ ਨਵਾਤੀ ਨੀ ਗੀ।
ਹਾਂ।
ਬਾਕੀ ਕੱਦ ਕਾਠ ਤੇ ਵਜਨ ਦੀ ਚੰਗੀ ਆ, ਛੋਟੇ ਛੋਟੇ ਸਿੰਗ ਹੀ ਆ। ਮਗਰ ਇਹਦੇ ਵੱਛਾ ਬੱਚਾ, ਥਣ ਬਹੁਤ ਟੌਪ ਦਾ ਲੱਗਿਆ ਵਾ, ਹੱਥੀਂ ਚਵਾਈ ਵਾਲਾ, ਨੇੜੇ ਤੋਂ ਚੈੱਕ ਕਰ ਸਕਦੇ ਹੋ।
ਬਾਕੀ ਠੰਡੀ ਠੁੰਡੀ ਬਥੇਰੀ ਆ ਬਾਈ ਵੈੜ, ਕਿਉਂ ਇਹ ਜਿਹੜੀ ਬਰੀਡ ਆ ਤਾਜੀ ਸੂਈ ਨੇੜੇ ਨਹੀਂ ਲੱਗਣ ਦਿੰਦੀ।
ਸਹੀ ਗੱਲ ਹੈ, ਇਹ ਗਰਮੀ ਹੁੰਦੀ ਹੈ ਥੋੜੀ ਜਿਹੀ, ਪਰ ਕੋਈ ਕੋਈ ਠੰਡੀ ਵੀ ਆ ਜਾਂਦੀ ਹੈ।
ਹਾਂ।
ਠੰਡੀ ਸੀਲ ਸਾਊ ਬਾਈ ਕਹਿੰਦਾ ਪੂਰੀ ਆ। ਬਾਕੀ ਬੱਚੇ ਦਾ ਕਰਦੀ ਥੋੜਾ ਜਿਹਾ। ਥਣਾਂ ਦੇ ਸਾਈਜ਼ ਵੀ ਸੋਹਣੇ ਆ, ਗੈਪ ਤੇ ਲੱਗੇ, ਹੱਥੀਂ ਚਵਾਈ ਵਾਲਾ ਥਣ ਆ, ਆਪਾਂ ਨੇੜੇ ਤੋਂ ਚੈੱਕ ਕਰਾ ਦਿੰਨੇ ਆ। ਤੇ ਬਾਕੀ ਬਾਈ ਕਹਿੰਦਾ ਗੰਨੇ ਵਰਗੀ ਧਾਰ ਹੁੰਦੀ, ਥਣਾਂ ਦੀ ਆਪਣੀ ਜ਼ਿੰਮੇਵਾਰੀ ਹੋਊਗੀ।
ਹਾਂ।
ਮੁੱਲ ਜਾਇਜ਼ ਆ ਬਾਈ ਇਹਦਾ?
ਮੁੱਲ ਇਹਦਾ 32,000।
ਹੋ ਜੂ ਮਾਨਤਾਨ।
ਮਾਨਤਾਨ ਕਰਦੇ।
ਜਮਾ ਛੋਟਾ ਜਿਹਾ ਮੁੱਲ ਆ ਜੀ, 32,000 ਰੁਪਈਆ ਮੁੱਲ ਆ। ਜਿਹਨੂੰ ਜਚੂਗੀ, ਨੰਬਰ ਬਾਈ ਦਾ ਸਕਰੀਨ ਤੇ ਚੱਲਦਾ ਰਹਿਣਾ। ਦੋ ਨੰਬਰ ਬਾਈ ਕ੍ਰੋਸ ਅੰਗ, ਇਹਦੀ ਕੀ ਡਿਟੇਲ ਆ ਜੀ?
ਇਹਨੂੰ ਬਈ ਹਫਤਾ ਹੋਇਆ ਹੋਊ ਸੂਈ ਨੂੰ, ਵੱਛੀ ਇਹਦੇ ਮਗਰ।
ਮਗਰ ਬਹੁਤ ਸੋਹਣੀ ਜਰਸੀ ਵੱਛੀ ਹੈ ਜੀ।
ਤੇ ਹਾਂ।
ਠੀਕ ਆ ਬਾਈ।
9 ਕਿਲੋ ਦੁੱਧ ਬਈ ਹੁਣ ਤਿਆਰ ਹੈ ਇਹਦਾ।
ਤਿਆਰ ਆ ਜੀ।
ਹਾਂ।
ਕੋਈ ਥਣਾਂ ਦਾ ਜੀ?
ਜਮਾ ਓਕੇ ਆ ਬਈ ਥਾਂ ਤੋਂ।
ਜਮਾ ਓਕੇ ਜੀ।
ਹਾਂ।
ਕਿੰਨਵਾਂ ਸੂਆ ਸੂਈ ਆ?
ਸੂਆ ਬਈ ਦੂਜਾ ਤੀਜਾ ਹੋਊਗਾ ਯਾਰ।
ਠੀਕ ਹੈ ਜੀ, ਲਿਆਂਦੀ ਵੀ ਆਪਣੇ ਤਾਂ।
ਹਾਂ, ਲਿਆਂਦੀ ਵੀ ਆ, ਦੂਜਾ ਹੋਵੇ ਤੀਜਾ ਹੋਵੇ।
ਦੂਜਾ ਮੰਨ ਲਿਓ, ਤੀਜਾ ਮੰਨ ਲਿਓ।
ਬਾਕੀ ਚਵਾਈ ਚੂਈ ਦੀ ਠੰਡੀ ਸੀਲ ਆ।
ਠੀਕ ਹੈ ਜੀ।
ਬਾਕੀ ਕੋਈ ਜਿਹੜਾ ਮਰਜ਼ੀ ਚੋਈ ਆ, ਬਗੈਰ ਨਿਆਣੇ ਮਿਲ ਪੈਂਦੀ ਇਹ ਵੀ ਯਾਰ।
ਠੀਕ ਹੈ, ਥਣਾਂ ਦੇ ਸਾਈਜ਼ ਵੀ ਸੋਹਣੇ ਆ, ਗੈਪ ਤੇ ਲੱਗੇ, ਹੱਥੀਂ ਚਵਾਈ ਵਾਲਾ ਥਣ ਆ ਜੀ।
ਹਾਂ।
ਮਗਰ ਬਹੁਤ ਸੋਹਣੀ ਜਰਸੀ ਵੱਛੀ ਆ। ਜਿਹੜਾ ਨੈਟ ਦੁੱਧ ਤਿਆਰ ਆ ਉਹ 9 ਕਿਲੋ ਆ। ਤਸੱਲੀ ਤੁਸੀਂ ਕਰਨੀ ਆ, ਦੋ ਟਾਈਮ ਚੋ ਲਿਓ, ਚਾਰ ਚੋ ਲਿਓ, ਚਾਹੇ ਛੇ ਚੋ ਲਿਓ।
ਬਾਕੀ ਕ੍ਰੋਸ ਅੰਗ ਆ ਜੀ, ਗਰਮੀ ਕਰਮਾਂ ਦੀ ਨੇ ਮਨਾਉਣੀ ਕੋਈ ਨਹੀਂ। ਤੇ ਦੁੱਧ ਤੁਹਾਡੀ ਸੇਵਾ ਦਾ ਜਿਹੜਾ ਅੱਜ ਦਾ ਦੁੱਧ ਆ 9 ਕਿਲੋ ਆ, ਮਗਰ ਬੱਚਾ ਵੱਛੀ ਆ, ਕ੍ਰੋਸ ਅੰਗ ਚ ਪੈਂਦੀ ਆ। ਮੁੱਲ ਬਈ ਇਹਦਾ ਜਾਇਜ਼ ਆ ਜਮਾ।
ਮੁੱਲ ਇਹਦਾ ਯਾਰ 30,000 ਦੀ ਵੈੜ ਦੇ ਦਾਂਗੇ।
ਠੀਕ ਹੈ, ਜਮਾ ਛੋਟਾ ਜਿਹਾ ਮੁੱਲ ਆ, ਮੁੱਲ 30,000 ਰੁਪਇਆ। ਗੰਨੇ ਵਰਗੀ ਚਵਾਈ ਆ ਜੀ, ਚੈੱਕ ਕਰੋ ਤੁਸੀਂ। ਮੂਹਰਲੇ ਆ ਜਿਹੜੀਆਂ ਬਾਈ ਮਾੜੀਆਂ ਮੋਟੀਆਂ ਬੂਬੀਆਂ ਜਿਹੀਆਂ ਚੱਲਦੀਆਂ ਠੀਕ ਹੈ ਜੀ, ਚੈੱਕ ਕਰੋ, ਇੱਕ ਨੰਬਰ ਚਵਾਈ, 30,000 ਇਹਦਾ ਮੁੱਲ ਆ, 32,000 ਸਾਹੀਵਾਲ ਦਾ।
ਨਾ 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 ਨਾ, ਕੋਈ ਵੀ ਨਹੀਂ ਬਾਈ।
ਜਿਹਨੂੰ ਜਚੂਗੀ ਨੰਬਰ ਬਾਈ ਦਾ ਸਕਰੀਨ ਉੱਤੇ ਚੱਲਦਾ ਰਹਿਣਾ। ਧੰਨਵਾਦ ਜੀ।